A B P Sanjha, ਤੁਹਾਨੂੰ ਰੱਖੇ ਅੱਗੇ।
ਓ ਤੂੰ ਤੇ ਆਖਿਆ ਭੁੱਲ ਗਿਆ ਹੋਣਾ, ਹੋਰ ਕਿਸੇ ਤੇ ਡੁੱਲ ਗਿਆ ਹੋਣਾ, ਐਡਾ ਨੀ
ਪੰਜਾਬ 'ਚ ਅੱਜ ਲੱਗੇਗਾ ਪਟਿਆਲਾ ਪੈਗ,
ਹਾਂ ਪਟਿਆਲਾ ਪੈਗਾ ਲਾ ਛੱਡੀ ਦਾ,
ਡਿਸਕੋ ਸਿੰਘ ਕਰੇਗਾ ਪਾਰਟੀ।
ਲਾ ਛੱਡੀ ਦਾ।
ਸਭ ਕਹਿਣਗੇ ਹਾਏ ਨੀ ਤੇਰੇ ਹੈਪੀ birthday ਤੇ ਤੈਨੂੰ ਹੈਪੀ birthday ਨਹੀਂ।
ਹਾਏ ਨੀ ਤੇਰੇ ਹੈਪੀ birthday ਤੇ, ਹਾਏ ਨੀ ਤੈਨੂੰ ਹੈਪੀ birthday ਨੀ।
ਪੰਜਾਬ ਦੇ ਸੁਪਰਸਟਾਰ diljeet Dosanjh ਨੂੰ ਇਕੱਤੀਵੇਂ ਜਨਮ ਦਿਨ ਦੀਆਂ ਮੁਬਾਰਕਾਂ। ਦਿਲਜੀਤ ਦਾ ਇੰਡਸਟਰੀ 'ਚ ਇਹ ਪੰਦਰਵਾਂ ਸਾਲ ਹੈ ਤੇ ਪਿਛਲੇ ਚੌਦਾਂ ਸਾਲ 'ਚ ਦਿਲਜੀਤ ਇੱਕ ਆਮ ਗਾਇਕ ਤੋਂ ਖਾਸ ਕਲਾਕਾਰ ਬਣ ਗਿਆ ਹੈ। ਇਸ ਸਫ਼ਰ 'ਚ ਜਿਹੜੀ ਚੀਜ਼ ਨੇ ਉਸ ਨੂੰ ਸਭ ਤੋਂ ਵੱਖ ਬਣਾਇਆ ਹੈ, ਉਹ ਹੈ ਉਸ ਦੀ ਪੱਗ। ਦਿਲਜੀਤ ਪੰਜਾਬ ਦਾ ਪਹਿਲਾ ਪੱਗ ਵਾਲਾ ਹੀਰੋ ਬਣਿਆ ਤੇ ਸੁਪਰ ਹਿੱਟ ਵੀ ਹੋਇਆ। ਦਿਲਜੀਤ ਨੇ ਆਪਣੇ ਕਰੀਅਰ 'ਚ ਕਈ ਧਾਰਮਿਕ ਗੀਤ ਵੀ ਗਾਏ, ਕਿਉਂਕਿ ਦਿਲਜੀਤ ਰੱਬ ਤੇ ਬਹੁਤ ਵਿਸ਼ਵਾਸ ਕਰਦਾ ਹੈ। ਪਰ ਦਿਲਜੀਤ ਕਈ ਵਾਰ ਆਪਣੇ ਪਾਰਟੀ ਸੌਂਗਸ ਨੂੰ ਲੈ ਕੇ ਕੰਟਰੋਵਰਸੀਜ਼ ਦੇ ਵਿੱਚ ਵੀ ਫਸਿਆ। ਜੱਟ ਐਂਡ ਜੂਲੀਅਟ, ਡਿਸਕੋ ਸਿੰਘ, ਪੰਜਾਬ ਉੱਨੀ ਸੌ ਚੁਰਾਸੀ ਦਿਲਜੀਤ ਦੀਆਂ ਕੁਝ ਹਿੱਟ ਫਿਲਮਾਂ ਨੇ। ਪੰਜਾਬ 'ਚ ਐਕਟਿੰਗ ਸੁਪਰਸਟਾਰ ਬਣਨ ਤੋਂ ਬਾਅਦ ਹੁਣ ਦਿਲਜੀਤ ਬਾਲੀਵੁੱਡ ਇਨਿੰਗ ਲਈ ਵੀ ਤਿਆਰ ਨੇ। ਬਾਲੀਵੁੱਡ 'ਚ ਮਨਦੀਪ ਕੁਮਾਰ ਦੀ ਫਿਲਮ ਨਾਲ ਡੈਬਿਊ ਕਰਨ ਜਾ ਰਿਹਾ ਹੈ। ਇਸ ਸਾਲ ਦਿਲਜੀਤ ਪੰਜਾਬੀ ਫਿਲਮਾਂ ਸਰਦਾਰ ਜੀ ਅਤੇ ਮੁਖਤਿਆਰ ਚੱਢਾ 'ਚ ਵੀ ਨਜ਼ਰ ਆਉਣਗੇ। Once again happy birthday Diljit.
ਹਾਏ ਨੀ ਤੇਰੇ ਹੈਪੀ birthday ਤੇ, ਹਾਏ ਨੀ ਤੈਨੂੰ ਹੈਪੀ birthday ਨੀ।
A B P Sanjha, ਤੁਹਾਨੂੰ ਰੱਖੇ ਅੱਗੇ।